ਦੋਸਤੋ, ਸਤਿ ਸ਼੍ਰੀ ਅਕਾਲ। ਭਾਰਤ ਅੰਦਰ ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਭਾਰਤ ਦੀ ਆਵਾਮ ਨੇ ਜਿਹੜੀ ਭਾਰਤ ਦੀ ਸੱਤਾਧਾਰੀ ਧਿਰ ਆ, ਉਹਨੂੰ ਕੀ ਸੁਨੇਹਾ ਲਾਇਆ। ਅਯੋਧਿਆ ਦੇ ਵਿੱਚੋਂ BJP ਦਾ ਹਾਰਨਾ, ਜਿਹੜੀ ਕਿ BJP ਖਾਸ ਕਰਕੇ ਮੋਦੀ, ਪ੍ਰਧਾਨ ਮੰਤਰੀ ਮੋਦੀ ਸਾਹਿਬ ਵਾਲੀ ਜਿਹੜੀ BJP ਆ, ਜਿਹੜੀ ਕਿ ਹਾਰਡ ਹਿੰਦੂਤਵਾ ਦੀ ਪੋਲਿਟਿਕਸ ਕਰਦੀ ਆ, ਉਹਦਾ ਅਯੋਧਿਆ ਤੋਂ ਹਾਰਨਾ ਕਿਸ ਤਰੀਕੇ ਦੇ ਸੰਕੇਤ ਦੇ ਰਿਹਾ ਕਿ ਉੱਥੇ ਦੇ ਜਿਹੜੇ ਲੋਕਲ ਮੁੱਦੇ ਸੀਗੇ, ਉਹਨਾਂ ਨੂੰ ਨਹੀਂ ਵੇਖਿਆ ਗਿਆ। ਇਹ ਉੱਥੋਂ ਸਮਾਜਵਾਦੀ ਪਾਰਟੀ ਦੇ ਜਿਹੜੇ ਕੈਂਡੀਡੇਟ ਜਿੱਤਦੇ ਨੇ ਤੇ ਉੱਥੇ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਲੋਕਲ ਜਿਹੜੇ ਮਸਲੇ ਆ, ਲੋਕਾਂ ਦੇ ਮਸਲੇ ਮਸਾਇਲ ਆ, ਉਹਨਾਂ ਤੇ ਗੱਲਬਾਤ ਨਹੀਂ ਹੋਈ ਜਾਂ ਉਹਨਾਂ ਨੂੰ ਹੱਲ ਨਹੀਂ ਕੀਤਾ ਗਿਆ। ਤੇ ਇਸੇ ਤਰੀਕੇ ਨਾਲ ਜੇਕਰ ਆਪਾਂ ਦੇਖੀਏ ਤਾਂ ਜੇਕਰ ਆਪਾਂ ਪੰਜਾਬ ਦੇ ਵਿੱਚ ਆਈਏ ਤਾਂ ਪੰਜਾਬ ਦੀ ਜਿਹੜੀ ਆਵਾਮ ਆ, ਇਹਨਾਂ ਨੇ ਵੀ ਸੱਤਾਧਾਰੀ ਧਿਰ ਨੂੰ ਸੁਨੇਹਾ ਲਾਤਾ ਕਿ ਬੇਸ਼ੱਕ ਤੁਹਾਨੂੰ ਅਸੀਂ ਹਜੇ 2 ਸਾਲ ਪਹਿਲਾਂ 92 ਸੀਟਾਂ ਜਿਤਾਈਆਂ ਸੀਗੀਆਂ, ਪਰ ਜੇਕਰ ਤੁਸੀਂ ਜਿਹੜੇ ਆ ਕਈ ਮਸਲੇ ਆਬਵੀਅਸਲੀ ਆਵਾਮ ਨੂੰ ਲੱਗਦਾ ਹੋਊਗਾ ਕਿ ਉਹਨਾਂ ਤੇ ਨਹੀਂ ਕੰਮ ਹੋਇਆ, ਤਾਂ ਹੀ ਉਹਨਾਂ ਨੇ 92 ਤੋਂ ਲਿਆ ਕੇ 32 ਤੇ ਮਾਰਿਆ, ਕਿਉਂਕਿ ਆਪਣੀਆਂ 13 ਲੋਕ ਸਭਾ ਸੀਟਾਂ ਨੇ ਪੰਜਾਬ ਦੀਆਂ, 14ਵੀਂ ਲੋਕ ਸਭਾ ਸੀਟ ਸਾਡੀ ਚੰਡੀਗੜ੍ਹ ਦੀ ਆ, ਤੇ 13 ਜਿਹੜੀ ਹਰੇਕ ਆਪਣੀ ਲੋਕ ਸਭਾ ਸੀਟ ਆ, ਉਹਦੇ ਵਿੱਚ 9 ਵਿਧਾਨ ਸਭਾ ਦੇ ਹਲਕੇ ਹੁੰਦੇ ਆ। ਸੋ ਜਦੋਂ ਆਪਾਂ ਇਲੈਕਸ਼ਨਾਂ, ਕਿਉਂਕਿ ਹਾਲਾਂਕਿ ਇਹ ਲੋਕ ਸਭਾ ਦੇ ਇਲੈਕਸ਼ਨ ਨੇ ਤੇ ਉਸੇ ਹਿਸਾਬ ਦੇ ਨਾਲ ਨਤੀਜੇ ਵੀ ਆਏ ਨੇ ਤੇ ਉਸੇ ਹਿਸਾਬ ਦੇ ਨਾਲ ਸਾਰਾ ਕੁਝ ਚੱਲਣਾ, ਪਰ ਅੰਕੜੇ ਜਾਂ ਜਿਹੜੇ ਬਹੁਤ ਜ਼ਰੂਰੀ ਹੁੰਦੇ ਆ ਸਰਕਾਰਾਂ ਦੇ ਲਈ ਵੀ, ਪੋਲੀਟੀਕਲ ਪਾਰਟੀਆਂ ਦੇ ਲਈ ਵੀ, ਤਾਂ ਜਦੋਂ ਆਪਾਂ ਗੱਲ ਵੀ ਇਹਦੇ ਉੱਤੇ ਕਰਨੀ ਹੋਵੇ। ਸੋ ਜੇਕਰ ਆਪਾਂ ਦੇਖੀਏ ਤਾਂ ਇਸ ਸਮੇਂ ਜਿਹੜਾ aam adami party 60 ਸੀਟਾਂ ਹਾਰ ਗਈ ਹੈ ਇਸ ਵਾਰ, ਜਿਹੜਾ ਜੇਕਰ ਆਪਾਂ ਦੇਖੀਏ ਵਿਧਾਨ ਸਭਾ ਦੇ ਹਿਸਾਬ ਦੇ ਨਾਲ 32 ਸੀਟਾਂ ਤੇ ਆ ਗਈ ਹੈ aam adami party, ਜਿਹਨੂੰ ਕਿ ਹਜੇ 2 ਸਾਲ ਪਹਿਲਾਂ 92 ਸੀਟਾਂ ਜਿਤਾਈਆਂ ਗਈਆਂ ਸੀਗੀਆਂ ਪੰਜਾਬੀਆਂ ਦੇ ਵੱਲੋਂ। congress 38 ਸੀਟਾਂ ਤੇ ਆ, BJP 23 ਸੀਟਾਂ ਤੇ ਆ, shiromani akali dal ਨੂੰ 9 ਸੀਟਾਂ ਆਈਆਂ। bhai amritpal singh ਹੁਣਾਂ ਨੇ ਜਿਹੜੀਆਂ 8 ਵਿਧਾਨ ਸਭਾ ਸੀਟਾਂ ਆ, ਉਹਨਾਂ ਤੇ ਲੀਡ ਕੀਤਾ। ਇਸੇ ਤਰੀਕੇ ਨਾਲ ਭਾਈ sarbjit singh khalsa ਉਹਨਾਂ ਨੇ 7 ਵਿਧਾਨ ਸਭਾ ਦੀਆਂ ਜਿਹੜੀਆਂ ਸੀਟਾਂ ਆ, ਉਹਨਾਂ ਨੂੰ ਲੀਡ ਕੀਤਾ। ਇਹ ਇੱਧਰ 8 ਤੇ 7 15 ਹੋ ਕੇ ਇਹ ਵੀ 15 ਹੋ ਗਈਆਂ। shiromani akali dal ਦੀਆਂ ਮਹਿਜ਼ 9 ਸੀਟਾਂ ਰਹਿ ਗਈਆਂ ਨੇ ਵਿਧਾਨ ਸਭਾ ਦੇ ਵਿੱਚ। ਵੈਸੇ ਉਹਨਾਂ ਦੇ ਕੋਲ ਜਿਹੜੀਆਂ ਵਿਧਾਨ ਸਭਾ ਦੀਆਂ 3 ਸੀਟਾਂ ਨੇ। ਇਹ ਪੰਥਕ ਸਿਆਸਤ ਵੀ ਕਿਸ ਤਰੀਕੇ ਦੇ ਸੰਕੇਤ ਦੇ ਰਹੀ ਹੈ। ਅੱਜ 6 ਜੂਨ ਜਿਹੜਾ 1984 ਨੂੰ ਵਾਪਰਿਆ ਪੂਰੇ 40 ਸਾਲ ਹੋ ਗਏ ਨੇ। ਅੱਜ ਅਸੀਂ 6 ਜੂਨ 2024 ਚ ਬੈਠੇ ਹਾਂ ਤੇ ਉਹ ਜਿਹੜੇ ਮਸਲੇ ਮਸਾਇਲ ਜਿਨ੍ਹਾਂ ਦੇ ਕਰਕੇ ਇਹ ਪੰਜਾਬ ਦੇ ਵਿੱਚ 47 ਤੋਂ ਲੈ ਕੇ ਲਗਾਤਾਰ ਜਿਹੜੇ ਉਹੀ ਮੁੱਦੇ ਸਾਡੇ ਚੱਲੇ ਆ ਰਹੇ ਨੇ, ਹੁਣ ਇਹਨਾਂ ਤੇ ਗੱਲ ਤਾਂ ਬਹੁਤ ਹੋ ਰਹੀ ਹੈ, ਕੇਂਦਰੀ ਮੀਡੀਆ ਦੇ ਵਿੱਚ ਵੀ ਗੱਲ ਇਹਦੇ ਤੇ ਹੋਣੀ ਸ਼ੁਰੂ ਹੋ ਗਈ ਆ ਕਿ bhai amritpal singh ਹੁਣਾਂ ਦੀ ਜਾਂ ਭਾਈ sarbjit singh khalsa ਹੁਣਾਂ ਦੀ ਜਿਹੜੀ ਆ ਜਿੱਤ ਨੂੰ ਲੈ ਕੇ ਵੀ ਕਿਉਂ ਪੰਜਾਬ ਦੇ ਜਿਹੜੇ ਮਸਲੇ ਆ ਲੋਕਾਂ ਦੇ ਵਿੱਚ ਉਹ ਗੱਲ ਹਜੇ ਪਈ ਆ, ਪਾਣੀਆਂ ਦਾ ਮਸਲਾ, SYL ਦਾ ਮਸਲਾ ਜਾਂ ਜਿਹੜੇ ਬੰਦੀ ਸਿੰਘਾਂ ਵਾਲਾ ਮਸਲਾ, ਜਾਂ ਇਹ ਵੀ ਗੱਲ ਹੈ ਜਿਹੜੀ bhai amritpal singh ਦੀ ਗ੍ਰਿਫਤਾਰੀ ਜਿਸ ਤਰੀਕੇ ਨਾਲ ਹੋਈ ਆ, ਇਹ ਵੀ ਕਿਤੇ ਨਾ ਕਿਤੇ I think ਇਹਨੇ ਵੀ ਇੱਕ ਵੱਡਾ ਰੋਲ ਨਿਭਾਇਆ ਜਿਸ ਤਰੀਕੇ ਨਾਲ bhagwant maan ਹੁਣਾਂ ਨੇ ਇਹਨਾਂ ਦੀ ਜਿਹੜੀ ਸਰਕਾਰ ਆ, ਹਾਲਾਂਕਿ ਕਦੇ ਵੀ ਜਿਹੜਾ ਪੰਜਾਬ ਸਰਕਾਰ ਕੱਲਿਆਂ ਦਾ ਤਾਂ ਨਹੀਂ ਇਹ ਆਪਰੇਸ਼ਨ ਵਗੈਰਾ ਹੋਣਾ, ਆਬਵੀਅਸਲੀ ਉਦੋਂ ਵੀ ਆਪਾਂ ਦੇਖਿਆ ਜਿਹੜਾ ਕੇਂਦਰੀ ਫੋਰਸਸ ਵੀ ਪੰਜਾਬ ਦੇ ਵਿੱਚ ਆਈਆਂ ਤੇ ਸਾਰਾ ਕੁਝ ਇਹ ਜਿੱਦਾਂ ਕੀਤਾ ਗਿਆ। ਬਹੁਤ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਕਹਿ ਲਓ ਕਿ ਉਦੋਂ ਲੋਕ bhai amritpal singh ਉਹਨਾਂ ਦੀ ਮੁਖਾਲਫਤ ਵੀ ਕਰਦੇ ਸੀ, ਪਰ ਜਦੋਂ ਇਹ ਉਹਨਾਂ ਨੂੰ ਗ੍ਰਿਫਤਾਰੀ ਇਸ ਢੰਗ ਨਾਲ ਹੋਈ, ਉਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਤਾਂ ਬਹੁਤ ਲੋਕ ਉਹਨਾਂ ਦੇ ਹੱਕ ਦੇ ਵਿੱਚ ਵੀ ਆ ਗਏ। ਜੇਕਰ ਆਪਾਂ ਐਗਜ਼ਾਮਪਲ ਲੈਣੀ ਹੋਵੇ ਤਾਂ ਜਿਵੇਂ ਮਾਲਵਿੰਦਰ ਸਿੰਘ ਮਾਲੀ ਹੁਣੀ ਆ, ਇਦਾਂ ਦੇ ਬਹੁਤ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਉਹਨਾਂ ਦੇ ਖਿਲਾਫ ਬੋਲਿਆ, ਪਰ ਜਦੋਂ ਉਹਨਾਂ ਨੂੰ ਗ੍ਰਿਫਤਾਰ ਇਸ ਤਰੀਕੇ ਨਾਲ ਕੀਤਾ ਗਿਆ ਤਾਂ ਲੋਕਾਂ ਨੇ ਕਿਹਾ ਵੀ ਯਾਰ ਐਡੀ ਵੀ ਕੋਈ ਗੱਲ ਨਹੀਂ ਸੀ ਜਿਵੇਂ ਤੁਸੀਂ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਤੇ ਖੈਰ ਆਪਾਂ ਨੂੰ ਪਤਾ ਇੱਕ ਇਮੋਸ਼ਨਲ ਵੋਟ ਇਹ bhai amritpal singh ਉਹਨਾਂ ਦੇ ਹੱਕ ਦੇ ਵਿੱਚ ਵੀ ਗਈ ਆ ਕਿ ਉਹਨਾਂ ਨੂੰ ਜੇਲ੍ਹ ਤੋਂ ਛੁਡਵਾਉਣ ਲਈ, ਈਵਨ ਦੋ NSA ਦਾ ਕੀ ਹਿਸਾਬ ਕਿਤਾਬ ਹੈ ਆਪਾਂ ਪਿਛਲੇ ਵੀਲੌਗ ਦੇ ਵਿੱਚ ਸਾਂਝਾ ਕਰ ਚੁੱਕੇ ਹਾਂ। ਭਾਈ sarbjit singh khalsa ਉਹਨਾਂ ਦੇ ਹੱਕ ਦੇ ਵਿੱਚ ਤਾਂ ਡੈਫੀਨਿਟਲੀ ਇਮੋਸ਼ਨਲ ਵੋਟ ਪਈ ਆ। bhai amritpal singh khalsa ਹੋਣੀ ਤਾਂ ਡੈਫੀਨਿਟਲੀ ਇੱਕ ਜਿਹੜੇ ਆ ਉਹ ਪੋਲੀਟੀਕਲ ਲੀਡਰ ਹੈਗੇ ਨੇ, ਉਹਨਾਂ ਦੀ ਜਿਹੜੀ ਆ ਗੱਲਬਾਤ ਕਰਨ ਦਾ ਤਰੀਕਾ, ਉਹਨਾਂ ਦਾ ਭਾਸ਼ਣ ਕਰਨ ਦਾ ਤਰੀਕਾ, ਉਹ ਸਾਰਾ ਇੱਕ ਉਹਨਾਂ ਦੇ ਵਿੱਚ ਉਹ ਸਿਆਸੀ ਚੀਜ਼ਾਂ ਹੈਗੀਆਂ। ਪਰ ਉਹ ਇਸ ਚੀਜ਼ ਨੂੰ ਕਿਵੇਂ ਹੁਣ ਅੱਗੇ ਲੈ ਕੇ ਜਾਣਗੇ, ਕਿਉਂਕਿ ਇਹ ਗੱਲਾਂ ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਦੇਖਣ ਨੂੰ ਮਿਲ ਰਹੀਆਂ ਨੇ ਜਿਸ ਤਰੀਕੇ ਦੇ ਨੰਬਰ ਆਏ ਨੇ। ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਆਪਾਂ ਗੱਲ ਕਰਦੇ ਹਾਂ। ਛੋਟੀ ਜਿਹੀ ਬੇਨਤੀ ਆ, ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਹਰ ਰੋਜ਼ ਆਪਾਂ ਤੁਹਾਡੇ ਨਾਲ ਜੁੜਦੇ ਹਾਂ ਤੇ ਕੋਸ਼ਿਸ਼ ਹੁੰਦੀ ਆ ਕਿ ਪੰਜਾਬ ਦੀਆਂ, ਇੰਡੀਆ ਦੀਆਂ ਜਾਂ ਦੁਨੀਆ ਪੱਧਰ ਤੇ ਕੀ ਵਾਪਰਿਆ ਉਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰੀਏ। UK ਦੇ ਵਿੱਚ ਵੀ ਇੱਥੇ ਸਾਡੇ ਇਲੈਕਸ਼ਨ ਹੋਣ ਜਾ ਰਹੇ ਨੇ ਤੇ ਉਹਨਾਂ ਦੀਆਂ ਵੀ ਬਹੁਤ ਜ਼ਿਆਦਾ ਸਰਗਰਮੀਆਂ ਨੇ, ਪਰ ਕਿਉਂਕਿ ਲੋਕ ਸਭਾ ਚੋਣਾਂ ਦੇ ਨਤੀਜੇ ਹਜੇ ਆਏ ਆਏ ਨੇ, ਬਹੁਤ ਸਾਰੀਆਂ ਖਬਰਾਂ ਨੇ, ਸੋ ਇਹਨਾਂ ਤੇ ਜੇਕਰ ਆਪਾਂ ਹਜੇ ਜਿਹੜਾ ਤਾਂ ਕਰਕੇ ਗੱਲ ਕਰ ਰਹੇ ਹਾਂ, ਅਦਰਵਾਈਜ਼ ਵਿਸ਼ਵ ਲੈਵਲ ਤੇ ਵੀ ਬਹੁਤ ਕੁਝ ਹੋ ਰਿਹਾ। ਸੋ ਜੇਕਰ ਵੈਸੇ ਇੰਡੀਆ ਦੀ ਗੱਲ ਕਰੀਏ ਤਾਂ ਜੀ ਇੱਕ ਤਾਂ india alliance ਦੀ ਜੇਕਰ ਪਹਿਲਾਂ ਆਪਾਂ ਗੱਲ ਕਰੀਏ, ਜਿਨ੍ਹਾਂ ਨੂੰ ਕਿ 233 ਸੀਟਾਂ ਮਿਲੀਆਂ ਨੇ ਆਲ ਟੂਗੇਦਰ, ਤੇ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਕਿ ਉਹ ਹਜੇ ਜਿਹੜਾ ਕੋਈ ਵੀ ਜੋੜ ਤੋੜ ਕਰਨ ਵਾਲੇ ਪਾਸੇ ਨੂੰ ਨਹੀਂ ਜਾਣਗੇ। ਉਹ ਵੇਟ ਐਂਡ ਵਾਚ ਦੀ ਜਿਹੜੀ ਆ ਪਾਲਿਸੀ ਆ ਉਹਦਾ ਇਖਤਿਆਰ ਉਹਨਾਂ ਨੇ ਕਰ ਲਿਆ ਆ ਵੀ ਅਸੀਂ ਜਿਹੜਾ ਹਜੇ ਇੰਤਜ਼ਾਰ ਕਰਾਂਗੇ ਵੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਤੀਸਰੀ ਵਾਰ, NDA ਦੀ ਜਿਹੜੀ ਹਕੂਮਤ ਆ, ਜਿਹੜਾ ਕਿ ਪ੍ਰੀ ਪੋਲ ਅਲਾਇੰਸ ਸੀਗਾ, ਉਹਦੇ ਹਿਸਾਬ ਦੇ ਨਾਲ ਉਹ ਆਪਣੀ ਹਕੂਮਤ ਬਣਾਉਣ, ਤੇ ਉਸ ਤੋਂ ਬਾਅਦ ਜੇਕਰ ਕੁਝ ਹੇਠਾਂ ਉੱਤੇ ਹੁੰਦੀ ਆ ਤਾਂ ਫਿਰ india alliance ਉਹਦੇ ਵਿੱਚ ਆ ਸਕਦਾ। ਵੈਸੇ ਉਹਨਾਂ ਨੇ ਇਹ ਬੜਾ ਸਪਸ਼ਟਤਾ ਦੇ ਨਾਲ ਕਿਹਾ ਕਿ ਇਹ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਇਹ ਪ੍ਰਧਾਨ ਮੰਤਰੀ ਮੋਦੀ ਦੇ ਬਰਖਲਾਫ ਆ। ਪ੍ਰਧਾਨ ਮੰਤਰੀ ਮੋਦੀ ਜਿਨ੍ਹਾਂ ਨੂੰ ਕਿ 4 4.5 ਲੱਖ ਦੀ ਲੀਡ ਜਿਨ੍ਹਾਂ ਦੀ ਘਟ ਕੇ 1.5 ਲੱਖ ਤੇ ਆ ਗਈ ਆ, ਅੰਡਰ 2 ਲੱਖ ਤੋਂ ਹੇਠਾਂ ਹੇਠ ਆ ਗਈ ਆ, ਤੇ ਜਿਹੜੇ ਕਿ ਪਹਿਲੇ ਗੇੜਾਂ ਦੇ ਵਿੱਚ ਪਿੱਛੇ ਵੀ ਚੱਲ ਰਹੇ ਸੀਗੇ, ਜਿਹੜੇ ਆ congress ਦੇ ਉਮੀਦਵਾਰ ਤੋਂ ਪਿੱਛੇ ਵੀ ਚੱਲ ਰਹੇ ਸੀਗੇ। ਸੋ ਉਹ ਜਿਹੜਾ ਉਹਨਾਂ ਨੇ ਇਹ ਵੀ ਕਿਹਾ, ਜਿਹੜਾ india alliance ਦੇ ਵੱਲੋਂ ਕਿਹਾ ਗਿਆ ਕਿ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਫਤਵਾ ਆ, ਪਰ ਆਬਵੀਅਸਲੀ ਆਪਾਂ ਨੂੰ ਪਤਾ ਕਿ NDA ਦੀ ਸਰਕਾਰ ਬਣਨ ਜਾ ਰਹੀ ਆ, ਪ੍ਰਧਾਨ ਮੰਤਰੀ ਮੋਦੀ ਨੇ 8 ਜੂਨ ਨੂੰ ਜਿਹੜੀ ਆ ਸਹੁੰ ਚੁੱਕਣੀ ਆ। ਇਹ ਵੀ ਖਬਰਾਂ ਮੈਂ ਹੁਣੇ ਦੇਖ ਰਿਹਾ ਸੀਗਾ ਕਿ ਉਹਨਾਂ ਦੀ ਸਹੁੰ ਚੁੱਕਣ ਦੇ ਲਈ ਹੋ ਸਕਦਾ ਕਿ ਜਿਹੜੇ ਚੰਦਰਾ ਬਾਬੂ ਨਾਇਡੂ ਆ ਉਹਨਾਂ ਦਾ ਜਿਹੜਾ ਉਹ ਸਹੁੰ ਚੁੱਕ ਸਮਾਗਮ ਆ, ਕਿਉਂਕਿ ਉਹਨਾਂ ਨੇ ਵੀ ਆਂਧਰਾ ਪ੍ਰਦੇਸ਼ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਸੰਭਾਲਣੀ ਆ, ਸੋ ਉਹਨੂੰ ਥੋੜਾ ਅੱਗੇ ਕੀਤਾ ਜਾਵੇ। ਸੋ 8 ਜੂਨ ਨੂੰ ਇਹ ਸਹੁੰ ਚੁੱਕਣ ਜਾ ਰਹੇ ਨੇ ਤੇ india alliance ਨੇ ਇਹ ਕਹਿ ਦਿੱਤਾ ਕਿ ਹਜੇ ਅਸੀਂ ਜੋੜ ਤੋੜ ਨਹੀਂ ਕਰਾਂਗੇ, ਇਹਨਾਂ ਦੀ ਸਰਕਾਰ ਬਣ ਲੈਣ ਦਿੰਦੇ ਆ। ਵੈਸੇ ਤਾਂ ਐਥੀਕਲੀ ਵੀ ਇਹ ਗੱਲ ਸਹੀ ਹੁੰਦੀ ਆ ਕਿ ਜਦੋਂ ਤੁਸੀਂ ਦੂਜੀਆਂ ਪਾਰਟੀਆਂ ਤੇ ਇਹ ਇਲਜ਼ਾਮ ਲਗਾਉਂਦੇ ਹੋ ਕਿ ਉਹ ਪਾਰਟੀਆਂ ਨੂੰ ਤੋੜਦੇ ਨੇ, ਜੋੜਦੇ ਨੇ, ਜੋ ਕੁਝ ਵੀ ਕਰਦੇ ਨੇ, ਤਾਂ ਇਹਨਾਂ ਨੇ ਇਸ ਸਮੇਂ ਵੇਟ ਐਂਡ ਵਾਚ the policy ਅਪਣਾਈ ਆ ਕਿ ਕੱਲ ਨੂੰ ਜੇਕਰ ਇਹਨਾਂ ਦੇ ਜਿਹੜੇ ਜਿਹੜੇ ਹੈਗੇ ਨੇ ਨਾਲ ਦੇ ਦਲ ਆ ਜਿਹੜੇ, ਚਾਹੇ ਨਿਤਿਸ਼ ਕੁਮਾਰ ਸਾਹਿਬ ਦਾ ਚਾਹੇ ਚੰਦਰਬਾਬੂ ਨਾਇਡੂ ਦਾ, ਜੇਕਰ ਇਹ ਆਪ ਹਟ ਕੇ ਅੱਗੇ ਪਿੱਛੇ ਹੁੰਦੇ ਨੇ, ਇਹਨਾਂ ਦੇ ਵਿੱਚ ਕੋਈ ਜਿਹੜੇ ਆ ਕਲੈਸ਼ਸ ਆਉਂਦੇ ਨੇ, ਤਾਂ ਫਿਰ india alliance ਉੱਥੇ ਆਵੇਗਾ, ਕਿਉਂਕਿ 233 ਸੀਟਾਂ ਨੇ ਉਹਨਾਂ ਦੇ ਕੋਲ ਵੀ। ਇਹ ਜਿੱਥੇ ਇਹ ਮੈਜੋਰਟੀ ਤੋਂ ਕਾਫੀ ਹੇਠਾਂ ਆ, ਪਰ ਉੱਥੇ ਹੀ ਇਹ ਬਹੁਤ ਤਗੜੀ ਆਪੋਜੀਸ਼ਨ ਆ, ਕਿਉਂਕਿ ਐਨਡੀਏ ਦੇ ਕੋਲ 293 ਸੀਟਾਂ ਨੇ ਤੇ ਨਿਤਿਸ਼ ਕੁਮਾਰ ਹੋਣਾ ਦੀ ਤੇ ਚੰਦਰਬਾਬੂ ਨਾਇਡੂ ਦੀ ਆਪਾਂ ਗੱਲ ਲਾਸਟ ਟਾਈਮ ਵੀ ਤੁਹਾਡੇ ਨਾਲ ਕੀਤੀ ਸੀ ਕਿ ਉਹਨਾਂ ਤੇ ਬਹੁਤ ਜ਼ਿਆਦਾ ਰਿਲਾਈ ਨਹੀਂ ਕੀਤਾ ਜਾ ਸਕਦਾ। ਪਰ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਚੋਣਾਂ ਵੀ ਹੋਣੀਆਂ, ਬਹੁਤ ਸਾਰੀਆਂ ਚੀਜ਼ਾਂ ਹੋਣੀਆਂ। ਅੱਛਾ, ਬਹੁਤ ਸਾਰੇ ਲੋਕ ਇਹ ਗੱਲਾਂ ਪੁੱਛਦੇ ਆ ਕਿ ਜੇਕਰ ਪ੍ਰਧਾਨ ਮੰਤਰੀ ਮੋਦੀ ਨੇ ਬਣਨਾ ਤੇ ਫਿਰ ਫਰਕ ਕੀ ਆ? ਇਹਦੇ ਵਿੱਚ ਜੀ ਫਰਕ ਇਹ ਹੁੰਦਾ, ਇੱਕ ਤਾਂ ਜਿਹੜਾ ਤੁਹਾਡਾ ਨੈਰੇਟਿਵ ਦਾ ਫਰਕ ਹੁੰਦਾ। ਸਪੋਜ਼ ਕਰੋ ਆਪਾਂ ਦੋ ਜਾਣੇ ਆ, ਆਪਾਂ ਦੌੜ ਲਾਉਣ ਲੱਗੇ ਆ ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ ਤਾਂ ਜੀ ਜਿਹੜਾ 1 ਮਿੰਟ ਦੇ ਵਿੱਚ ਆਪਣਾ ਪੂਰਾ ਫਾਸਲਾ ਤੈਅ ਕਰ ਲੈਣਾ, ਜਦ ਕਿ ਤੁਸੀਂ ਮੈਨੂੰ ਕਹਿੰਦੇ ਕਿ ਨਹੀਂ ਭਾਈ ਵੀ ਉਹ ਲੰਬਾ ਰਾਹ ਆ, 2 ਮਿੰਟ ਉੱਥੇ ਲੱਗ ਜਾਂਦੇ ਹੁੰਦੇ ਆ, ਤੂੰ ਐਡੀਆਂ ਜ਼ਿਆਦੇ ਜਿਹੜੀਆਂ ਬੜਕਾਂ ਨਾ ਮਾਰ ਵੀ ਉਹ 2 ਮਿੰਟ ਦਾ ਰਾਸਤਾ ਆ। ਮੈਂ ਕਹਿੰਦਾ ਵੀ ਨਹੀਂ, ਮੈਂ ਤਾਂ 1 ਮਿੰਟ 'ਚ ਕਰ ਦੇਣਾ ਪੂਰਾ। ਹੁਣ ਮੈਂ ਬੇਸ਼ੱਕ ਦੇਣੀ ਉਹ 1 ਮਿੰਟ ਤੇ 45 ਸਕਿੰਟ 'ਚ ਕਰ ਦੇਵਾਂ, ਮੈਂ 2 ਮਿੰਟ ਤੋਂ ਤੁਹਾਡੇ ਕਹੇ ਤੋਂ ਮੈਂ ਬੇਸ਼ੱਕ ਉਹ ਥੱਲੇ ਵੀ ਕਰ ਦੇਵਾਂ, ਤਾਂ ਫਿਰ ਵੀ ਲੋਕਾਂ ਨੇ ਕਹਿਣਾ ਤਾਂ ਹੈਗਾ ਵੀ ਤੂੰ ਤਾਂ ਰੌਲਾ ਪਾਉਂਦਾ ਸੀ ਕਿ ਮੈਂ 1 ਮਿੰਟ ਦੇ ਵਿੱਚ ਇਹ ਰਾਹ ਪਾਰ ਕਰ ਦੇਣਾ। ਸੋ ਗੱਲ ਹੁਣ ਉਹੀ ਆ ਜੀ, ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਅਸੀਂ 370 ਤੋਂ ਜ਼ਿਆਦਾ ਸੀਟਾਂ ਲੈਣੀਆਂ ਤੇ ਸਾਡੇ ਜਿਹੜਾ ਐਨਡੀਏ ਗਰੁੱਪ ਆ ਇਹਨੇ 400 ਤੋਂ ਪਾਰ ਕਰ ਜਾਣਾ, ਜੇਕਰ ਉਹਨੂੰ 300 ਵੀ ਨਹੀਂ ਉਹਨਾਂ ਤੋਂ ਪਾਰ ਹੋਇਆ ਤੇ ਜਿਹੜੀ ਪਾਰਟੀ ਆਪਣੇ ਆਪ ਨੂੰ ਜਿਹੜੀ ਆ 2/3 ਮੈਜੋਰਟੀ ਦੇ ਵੱਲੋਂ ਵੱਧਦਾ ਹੋਇਆ ਦੇਖ ਰਹੀ ਸੀ, ਉਹਦੇ ਤੋਂ ਜਿਹੜੀ ਉਹ ਸਿੰਗਲ ਲਾਰਜੈਸਟ ਪਾਰਟੀ ਜ਼ਰੂਰ ਬਣੀ ਆ ਪਰ ਉਹਦੇ ਤੋਂ ਮੈਜੋਰਟੀ ਨਹੀਂ ਮਿਲੀ, ਤਾਂ ਆਬਵੀਅਸਲੀ ਇਹ ਗੱਲ ਹੁੰਦੀ ਹੋਈ ਆ। ਦੂਸਰੀ ਗੱਲ ਜਿਹੜੀ ਪ੍ਰਧਾਨ ਮੰਤਰੀ ਮੋਦੀ ਹੀ ਪ੍ਰਧਾਨ ਮੰਤਰੀ ਆ ਤੇ ਉਹਨਾਂ ਦਾ ਫਰਕ ਕੀ ਹੋਊਗਾ, ਇਹ ਗੱਲ ਇਦਾਂ ਹੈ ਕਿ ਜਦੋਂ ਹੁਣ ਦੇਖੋ, ਕਿਉਂਕਿ ਇਹ ਜਿਹੜੀ ਵੋਟਾਂ ਤਾਂ ਆਪਾਂ ਪਾਉਣੀਆਂ ਹੁੰਦੀਆਂ 5 ਸਾਲਾਂ 'ਚ ਇੱਕ ਵਾਰ, ਉਦੋਂ ਬਾਅਦ ਹੁਣ ਇਹ ਸਰਕਾਰ ਨੇ ਲਗਾਤਾਰ 5 ਸਾਲ ਜਦੋਂ ਚੱਲਣਾ, ਇਹਨਾਂ ਨੇ ਬਹੁਤ ਸਾਰੀਆਂ ਪਾਲਿਸੀਜ਼ ਲੈ ਕੇ ਆਉਣੀਆਂ, ਬਹੁਤ ਸਾਰੇ ਇਹਨਾਂ ਨੇ ਕੰਮ ਕਰਨੇ ਆ। ਜਦੋਂ ਪਹਿਲਾਂ ਕੀ ਸੀ, ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਸਾਹਿਬ ਦੇ ਕੋਲ ਸਾਰੀ ਸੱਤਾ ਸੀ, ਜਵਾਬ ਉਹ ਕਿਸੇ ਨੂੰ ਦਿੰਦੇ ਨਹੀਂ ਸੀ। ਇੰਟਰਵਿਊ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਕੀਤੀਆਂ ਕੋਈ ਨਹੀਂ, ਤੇ ਇੰਟਰਵਿਊ ਜਿਹੜਾ ਆਪਣੇ ਚੋਣਾਂ ਦੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਵਗੈਰਾ ਤਾਂ ਕੀਤੀ ਨਹੀਂ, ਇੰਟਰਵਿਊ ਜਿੱਦਾਂ ਦੀਆਂ ਹੋਈਆਂ ਉਹ ਵੀ ਆਪਾਂ ਨੂੰ ਪਤਾ ਹੀ ਹੈ। ਸੋ ਹੁਣ ਕੀ ਆ ਕਿ ਹੁਣ ਇਹਨਾਂ ਦੇ ਜਿਹੜਾ ਚਾਹੇ ਚੰਦਰਬਾਬੂ ਨਾਇਡੂ ਆ, ਚਾਹੇ ਨਿਤਿਸ਼ ਕੁਮਾਰ ਆ, ਜਾਂ ਇਹਨਾਂ ਦੇ ਹੋਰ ਜਿੰਨੇ ਵੀ ਅਲਾਈਅੰਸ ਪਾਰਟਨਰ ਨੇ, ਕੱਲ੍ਹ ਨੂੰ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਕੋਈ ਪਾਲਿਸੀ ਲੈ ਕੇ ਆਉਣੀ ਆ, ਜਿੱਦਾਂ ਅਗਨੀਵੀਰ ਲੈ ਕੇ ਆਂਦੀ, ਹੁਣ ਉਹ ਅਗਨੀਵੀਰ ਦੇ ਹੱਕ 'ਚ ਵੀ ਆ ਲੋਕ, ਉਹਦੇ ਬਰਖਲਾਫ ਵੀ ਆ, ਪਰ ਕੱਲ੍ਹ ਨੂੰ ਜੇਕਰ ਅਗਨੀਵੀਰ ਸਪੋਜ਼ ਕਰੋ ਇਸ ਜਾਂ ਇਦਾਂ ਦੀ ਕੋਈ ਸਕੀਮ ਆਉਂਦੀ ਆ, ਤੇ ਇਹਦਾ ਜਵਾਬ ਹੁਣ ਜਿੱਥੇ ਅੱਗੇ ਲੋਕਾਂ ਨੇ ਪ੍ਰੋਟੈਸਟ ਕੀਤੇ, ਉਧਰੋਂ ਕੇਂਦਰੀ ਸੱਤਾ ਦੇ ਵਿੱਚੋਂ ਕੋਈ ਬੋਲਿਆ ਹੀ ਨਹੀਂ, ਨਾ ਕਿਸੇ ਨੇ ਗੱਲ ਕੀਤੀ, ਨਾ ਜਿਹੜਾ ਕੁਝ ਵੀ। ਦਿੱਲੀ ਤੱਕ ਤਾਂ ਵੈਸੇ ਹੀ ਕਿਸਾਨਾਂ ਨੂੰ ਵੀ ਨਹੀਂ ਜਾਣ ਦਿੰਦੇ ਇਹ ਦਿੱਲੀ ਤੱਕ ਜਿਹੜਾ ਧਰਨਾ ਲਾਉਣ ਲਈ, ਤੇ ਬਾਕੀ ਕਿਸੇ ਨੂੰ ਵੀ ਉੱਥੇ ਉੱਦਾਂ ਦੀ ਕੋਈ ਜਿਹੜੀ ਆ ਪਹਿਲਵਾਨਾਂ ਨੇ ਧਰਨਾ ਲਾ ਕੇ ਦੇਖ ਲਿਆ, ਕੋਈ ਕਿਸੇ ਨੇ ਨਹੀਂ ਬੋਲਿਆ। ਪਰ ਹੁਣ ਜਿਹੜੇ ਆ ਧਰਨੇ, ਜੇ ਸਪੋਜ਼ ਕਰੋ ਕਿਸਾਨਾਂ ਦਾ ਧਰਨਾ ਲੱਗਣਾ, ਤਾਂ ਫਿਰ ਉਹ ਧਰਨੇ ਜਿਹੜੇ ਆ ਉਹ ਐਨਡੀਏ ਦੇ ਲੀਡਰਾਂ ਦੇ ਦਰਾਂ ਮੂਹਰੇ ਵੀ ਲੱਗਣੇ ਆ। ਉਹ ਧਰਨੇ ਜੇਕਰ ਜਿਹੜਾ ਜੇ ਹੁਣ ਸਪੋਜ਼ ਕਰੋ ਕਿਸਾਨਾਂ ਦਾ ਧਰਨਾ ਹੁੰਦਾ ਤੇ ਜੇਕਰ ਸਾਊਥ ਵਾਲਿਆਂ ਨੇ ਧਰਨਾ ਲਾਉਣਾ ਹੋਵੇ ਤਾਂ ਉਹਨਾਂ ਲਈ ਸਭ ਤੋਂ ਈਜ਼ੀ ਆ ਕੇਂਦਰ ਨੂੰ ਟੱਕਰ ਦੇਣ ਲਈ, ਉਹ ਚੰਦਰਬਾਬੂ ਨਾਇਡੂ ਦੇ ਘਰ ਦੇ ਸਾਹਮਣੇ ਜਾ ਕੇ ਧਰਨਾ ਲਾ ਦੇਣਗੇ ਵੀ ਤੁਸੀਂ ਵੀ ਦਿੱਲੀ ਦੀ ਸਰਕਾਰ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੋ, ਤੁਸੀਂ ਦੱਸੋ ਤੁਸੀਂ ਆਹ ਕਾਨੂੰਨ ਕਿੱਦਾਂ ਲੈ ਕੇ ਆਂਦਾ। ਇਸੇ ਤਰੀਕੇ ਨਾਲ ਨਿਤਿਸ਼ ਕੁਮਾਰ ਸਾਹਿਬ ਦੇ ਘਰ ਦੇ ਬਾਹਰ ਵੀ ਧਰਨਾ ਲੱਗੇਗਾ ਜਾਂ ਜਿੰਨੇ ਵੀ ਹੋਰ NDA ਦੇ ਲੀਡਰ ਨੇ। ਸੋ ਜਿਹੜਾ ਇਹ ਕੋਲੀਸ਼ਨ ਗਵਰਨਮੈਂਟ ਹੁੰਦੀ ਆ, ਉਹਦੇ ਵਿੱਚ ਜਿਹੜੇ ਨਾਲ ਦੇ ਸਾਥੀ ਆ ਉਹਨਾਂ ਨੂੰ ਤੁਹਾਨੂੰ ਸੁਣਨਾ ਪੈਂਦਾ, ਕਿਉਂਕਿ ਜਿਹੜੇ ਨਾਲ ਦੇ ਸਾਥੀ ਉਹਨਾਂ ਨੂੰ ਆਪਣੇ ਵੋਟਰਸ ਨੂੰ ਸੁਣਨਾ ਪੈਂਦਾ ਹੁੰਦਾ। ਸੋ ਇਸ ਕਰਕੇ ਉਨੇ ਜ਼ਿਆਦਾ ਮਜ਼ਬੂਤ ਤੁਸੀਂ ਨਹੀਂ ਹੈਗੇ। ਵੈਸੇ ਤਾਂ ਇਹ ਜਮਹੂਰੀਅਤ ਦੇ ਲਈ ਚੰਗੀ ਗੱਲ ਹੈ ਕਿ ਜਿੰਨੇ ਜ਼ਿਆਦਾ ਚੈੱਕ ਐਂਡ ਬੈਲੈਂਸਸ ਹੋਣ ਕਿਸੇ ਵੀ ਲੀਡਰ ਦੇ ਉੱਤੇ, ਇਹ ਬਹੁਤ ਜ਼ਿਆਦਾ ਬਿਹਤਰ ਗੱਲ ਹੁੰਦੀ ਆ। ਸੋ ਇਸ ਕਰਕੇ ਚਾਹੇ ਪ੍ਰਧਾਨ ਮੰਤਰੀ ਮੋਦੀ ਪ੍ਰਧਾਨ ਮੰਤਰੀ ਹੀ ਬਣਨ ਜਾ ਰਹੇ ਨੇ ਤੀਸਰੀ ਵਾਰ, ਪਰ ਇਹਦੇ ਵਿੱਚ ਫਰਕ ਬਹੁਤ ਆ ਪਹਿਲਾਂ ਨਾਲੋਂ ਤੇ ਹੁਣ ਨਾਲੋਂ। ਪਹਿਲਾਂ ਜੋ ਉਹਨਾਂ ਦੇ ਜਿੱਦਾਂ ਉਹ ਸੋਚਦੇ ਸੀ ਉਸੇ ਤਰੀਕੇ ਨਾਲ ਜਿਹੜੇ ਉਹ ਰੂਲਸ ਐਂਡ ਰੈਗੂਲੇਸ਼ਨ ਜਿਹੜੇ ਬਣਾਉਂਦੇ ਸੀ, ਹੁਣ ਉਹਨਾਂ ਨੂੰ ਉਸ ਤਰੀਕੇ ਨਾਲ ਨਹੀਂ ਉਹਨਾਂ ਤੋਂ ਚੱਲ ਹੋਣਾ। ਇਹਦੇ ਵਿੱਚ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ, ਜਿਹਦੀ ਮੈਂ ਜ਼ਾਤੀ ਤੌਰ ਤੇ ਵੀ ਮੈਨੂੰ ਲੱਗਦਾ ਕਿ ਉਹ ਭਾਰਤ ਵਰਗੇ ਮੁਲਕ ਦੇ ਵਿੱਚ ਨਹੀਂ ਹੋਣਾ ਚਾਹੀਦਾ, ਕਿਉਂਕਿ ਚੰਗੀ ਗੱਲ ਆ ਸਾਡੇ ਮੁਲਕ ਦੇ ਵਿੱਚ ਸੱਤਾ ਦੇ ਉੱਤੇ ਚੈੱਕ ਐਂਡ ਬੈਲੈਂਸਸ ਲਗਾਤਾਰ ਬਣਦੇ ਰਹਿਣੇ ਚਾਹੀਦੇ ਆ। ਵੈਸੇ ਤੁਸੀਂ ਪੈਸਿਆਂ ਦਾ ਜਿਹੜਾ ਉਹ ਖਰਚੇ ਨੂੰ ਰੋਕਣਾ ਤਾਂ ਹੋਰ ਬਹੁਤ ਚੀਜ਼ਾਂ ਆ, ਜਿਹੜੀਆਂ ਜਿਮਨੀ ਚੋਣਾਂ ਦਾ ਭਾਰ ਪਾਉਂਦੇ ਹੋ ਤੁਸੀਂ ਲੋਕਾਂ ਦੇ ਉੱਤੇ, ਇਹਨੂੰ ਬੰਦ ਕਰ ਦਿਓ ਤੁਸੀਂ, ਨਾ ਜਿਹੜਾ ਅਲਾਓ ਕਰੋ ਜਿਹੜਾ MP ਆ ਉਹਨੂੰ ਜਿਹੜਾ ਦੁਬਾਰਾ MLA ਦੀ ਸੀਟ ਲੜਨੀ ਜਾਂ MLA ਨੂੰ MP ਦੀ ਸੀਟ ਲੜਨੀ, ਇਹਨੂੰ ਬੰਦ ਕਰ ਦਿਓ ਤੇ ਜਾਂ ਦੋ ਦੋ ਸੀਟਾਂ ਤੋਂ ਖੜੇ ਹੋਣਾ ਬੰਦ ਕਰਵਾ ਦਿਓ ਜੇਕਰ ਤੁਸੀਂ ਪੈਸੇ ਹੀ ਰੋਕਣਾ ਚਾਹੁੰਦੇ ਹੋ। ਪਰ ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਮਸਲਾ, ਇਹ ਕਹਿ ਲਓ ਕਿ ਇਸ ਸਰਕਾਰ ਦੇ ਵਿੱਚ ਤਾਂ ਇਹ ਹੁੰਦਾ ਕੋਈ ਖਾਸ ਜਾਪਦਾ ਨਹੀਂ। ਇਸੇ ਤਰੀਕੇ ਨਾਲ ਜਿਹੜਾ ਯੂਨੀਫਾਰਮ ਸਿਵਲ ਕੋਡ ਸੀਗਾ, ਉਹਦੇ ਤੇ ਵੀ ਲੱਗਦਾ ਕਿ ਇੰਨੇ ਈਜ਼ੀਲੀ ਜਿਹੜਾ ਇਹ ਹੁਣ ਨਹੀਂ ਇਹਨਾਂ 5 ਸਾਲਾਂ ਦੇ ਵਿੱਚ ਕੁਝ ਵੀ ਹੋਣਾ। ਬਾਕੀ ਜਿਹੜਾ ਹਜੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਭਵਿੱਖ ਦੇ ਗਰਭ ਦੇ ਵਿੱਚ ਨੇ ਕਿ ਕਿੱਦਾਂ ਸਿਆਸਤ ਇਹ ਸਾਰੀ ਸ਼ੇਪ ਲੈਂਦੀ ਆ। ਇਹ ਵੀ ਹੋ ਸਕਦਾ ਕਿ ਬਹੁਤ 5 ਸਾਲ ਸਮੂਥ UPA ਦੇ ਦੋ ਵਾਰ ਆਪਾਂ ਜਿਹੜੇ ਆ 2004 ਤੋਂ 9 ਤੱਕ, 9 ਤੋਂ 14 ਤੱਕ ਜਿਹੜਾ ਸਮੂਥ ਟ੍ਰਾਂਜੀਸ਼ਨ ਦੇਖੀ ਆਪਾਂ, ਜੇਕਰ ਉਸੇ ਤਰੀਕੇ ਨਾਲ ਵੀ ਚੱਲ ਸਕਦੀ ਆ ਕਹਾਣੀ। ਅਦਰਵਾਈਜ਼ ਜਿਹੜਾ ਕੁਝ ਹੇਠਾਂ ਉੱਤੇ ਵੀ ਹੋ ਸਕਦਾ, because ਇਹਦੇ ਵਿੱਚ ਸਭ ਤੋਂ ਵੱਡੀ ਗੱਲ ਮੰਨੀ ਜਾ ਰਹੀ ਹੈ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਆ, ਉਹਨੂੰ ਲੈ ਕੇ ਗੱਲਾਂ ਕਹੀਆਂ ਜਾ ਰਹੀਆਂ। ਤੇ ਵੈਸੇ ਵੀ ਹੁਣ ਇਹ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਚਾਹੇ ਆਪਣੇ ਆਂਧਰਾ ਪ੍ਰਦੇਸ਼ ਵਾਲੇ ਆ, ਉਹਨਾਂ ਦੇ ਵੱਲੋਂ ਵੀ, ਨਿਤਿਸ਼ ਕੁਮਾਰ ਹੋਣੀ ਆ, ਇਹਨਾਂ ਦੇ ਵੱਲੋਂ ਵੀ ਜਿਹੜਾ ਕੁਝ ਨਾ ਕੁਝ ਆਪਣੇ ਮਸਲੇ ਵੀ ਲਿਆਂਦੇ ਜਾ ਰਹੇ ਨੇ, ਆਪਣੇ ਲੋਕਾਂ ਦੇ ਲਈ ਮੰਤਰੀ ਪਦ ਵੀ ਮੰਗੇ ਜਾ ਰਹੇ ਨੇ। ਇਸ ਤਰੀਕੇ ਦੀ ਵੀ ਜਿਹੜੀਆਂ ਸੋਰਸਸ ਦੇ ਹਵਾਲੇ ਨਾਲ ਮੀਡੀਆ ਦੇ ਵਿੱਚ ਖਬਰਾਂ ਰਿਪੋਰਟ ਹੋ ਰਹੀਆਂ ਨੇ ਕਿ ਜਿਹੜੇ ਆ ਇਹ ਆਪਣੇ TDP ਵਾਲੇ ਆ, ਇਹ ਚਾਹੁਣਗੇ ਕਿ ਸਾਨੂੰ ਸਪੀਕਰ ਦਾ ਪਦ ਮਿਲੇ। ਤੇ ਸਪੀਕਰ ਦੇ ਵਿੱਚ ਇਹ ਹੁੰਦਾ, ਜਿਹੜੀ ਅਲਾਇੰਸ ਗਵਰਨਮੈਂਟ ਹੁੰਦੀ ਆ, ਉਹਦੇ ਵਿੱਚ ਸਪੀਕਰ ਦੀ ਭੂਮਿਕਾ ਬਹੁਤ ਜ਼ਿਆਦਾ ਅਹਿਮ ਹੁੰਦੀ ਆ। ਕੱਲ੍ਹ ਨੂੰ ਜੇਕਰ ਕੁਝ ਹੇਠਾਂ ਉੱਤੇ ਹੁੰਦਾ, ਕਿਸੇ ਹੋਰ ਦੀ ਸਰਕਾਰ ਬਣਨੀ ਆ ਜਾਂ ਡਿੱਗਣੀ ਆ, ਸਪੀਕਰ ਉਹਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਸਕਦਾ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਜਿਹੜਾ ਹੁਣ ਪ੍ਰਧਾਨ ਮੰਤਰੀ ਮੋਦੀ ਨੂੰ ਉਹ ਵੇਖਣਾ ਪੈਣਾ। ਸੋ ਖੈਰ, ਜਿਹੜਾ ਜੇਕਰ ਆਪਾਂ ਆਈਏ ਪੰਜਾਬ ਦੇ ਉੱਤੇ, ਕਿਉਂਕਿ ਆਪਣਾ ਕਾਫੀ ਟਾਈਮ ਹੋ ਗਿਆ ਵੈਸੇ ਆਪਾਂ ਨੂੰ ਗੱਲਬਾਤ ਕਰਦਿਆਂ ਨੂੰ, ਤੇ ਜੇਕਰ ਆਪਾਂ ਪੰਜਾਬ ਦੀ ਗੱਲਬਾਤ ਕਰੀਏ ਤਾਂ ਜੀ ਵੈਸੇ ਮੇਰੇ ਕੋਲ ਇੱਥੇ ਅੰਕੜੇ ਸੀਗੇ ਜਿਹਦੇ ਵਿੱਚ ਆਪਾਂ ਗੱਲ ਕਰਨੀ ਸੀ ਕਿ ਜਿਹੜਾ ਕਿੰਨੇ ਜਿਹੜੇ ਆ ਸਾਡੇ ਸਿਆਸੀ ਲੀਡਰ ਨੇ, ਖਾਸ ਕਰਕੇ ਜਿਹੜੇ ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ shiromani akali dal ਦੇ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਪੰਜਾਬ ਦੀਆਂ 13 ਸੀਟਾਂ ਦੇ ਉੱਤੇ। ਪਰ ਆਪਾਂ ਪੰਜਾਬ ਦੀ ਸਿਆਸਤ ਦੇ ਉੱਤੇ ਇੱਕ ਓਵਰਆਲ ਜੇਕਰ ਗੱਲ ਕਰੀਏ ਤਾਂ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਜਿਹੜੀ aam adami party ਆ ਉਹ 92 ਤੋਂ ਇਸ ਸਮੇਂ 32 ਸੀਟਾਂ ਤੇ ਆ ਗਈ ਆ, ਤੇ ਉਹ ਇਸ ਚੀਜ਼ ਨੂੰ ਕਿਵੇਂ ਜਿਹੜੇ ਉਹ ਟੈਕਲ ਕਰੇਗੀ, ਇਹ ਬਹੁਤ ਅਹਿਮ ਆ ਦੇਖਣ ਵਾਲਾ ਕਿ ਉਹ ਇਹਨਾਂ ਚੀਜ਼ਾਂ ਨੂੰ ਸਮਝ ਕੇ, ਹੁਣ ਖਬਰਾਂ ਇਸ ਤਰੀਕੇ ਦੀਆਂ ਨੇ ਕਿ ਪਹਿਲਾਂ ਕੁਝ ਨਾ ਕੁਝ ਬਦਲਾਵ ਕਰਨ ਦੀਆਂ ਜਿਹੜੀਆਂ ਸੀਗੀਆਂ ਗੱਲਾਂ, ਪਰ ਸ਼ਾਇਦ ਹਜੇ ਇੰਨੀ ਜਲਦੀ ਸਾਨੂੰ ਕੁਝ ਨਾ ਦੇਖਣ ਨੂੰ ਮਿਲੇ। ਪਰ ਜੇਕਰ aam adami party ਵੈਸੇ ਚਾਹੇ ਨਾ ਤੇ ਇਹ ਵੀ, ਕਿਉਂਕਿ ਇਹ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਤੰਜ਼ ਤਾਂ ਬਹੁਤ ਕਰਦੇ ਨੇ ਕਿ ਜੀ ਇਹ ਇਕੱਲੇ ਪਾਰਟੀ ਚਲਾਉਂਦੇ ਨੇ ਤੇ ਇਹਨਾਂ ਨੇ ਇਕੱਲੇ ਹੀ ਸਾਰਾ ਕੁਝ ਸਾਂਭ ਲਿਆ, ਤੇ ਫਰਕ ਇੱਧਰ ਵੀ ਕੁਝ ਨਹੀਂ, ਇੱਧਰ ਵੀ bhagwant maan ਹੀ ਹੈ ਸਰਵੇ ਸਰਵਾ ਤੇ ਉੱਧਰ ਕੇਜਰੀਵਾਲ ਸਾਹਿਬ ਹੀ ਹੈ। ਪਰ ਜੇਕਰ bhagwant maan ਸਾਹਿਬ ਇਸ ਸਮੇਂ ਸਾਡੇ ਵਰਗਿਆਂ ਦੇ ਸਾਰਿਆਂ ਦੇ ਮੂੰਹ ਬੰਦ ਕਰਵਾ ਸਕਦੇ ਆ, kunwar vijay partap ਨੂੰ ਉਹ ਲਾਹ ਦੇਣ ਤਾਂ ਜਿਹੜਾ ਹੋਮ ਮਿਨਿਸਟਰ ਇੱਕ ਵਾਰ ਪੰਜਾਬ ਦਾ, ਤੇ ਨਾਲੇ ਤਾਂ ਉਹਨਾਂ ਦਾ ਵੀ ਪਤਾ ਲੱਗ ਜੂ ਕਿ ਉਹ ਬਹੁਤ ਜਿਹੜਾ ਬਰਗਾੜੀ ਵਾਲੇ ਕੇਸਾਂ ਨੂੰ ਲੈ ਕੇ ਜਾਂ ਨਸ਼ੇ ਵਾਲੇ ਮਾਮਲੇ ਤੇ ਬਹੁਤ ਬੋਲਦੇ ਨੇ ਕਿ ਆਹ ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਦੇਣ ਉਹਨਾਂ ਨੂੰ 2-3 ਸਾਲ ਜਿਹੜਾ ਇੱਕ ਵਾਰੀ ਗ੍ਰਹਿ ਮੰਤਰਾਲਾ, ਤੇ ਦੇਖਦੇ ਆ ਉਹ ਕਿੱਦਾਂ ਦਾ ਕੰਮ ਕਰਦੇ ਆ। ਤੇ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਇਹਨਾਂ ਦੀ ਇਸ ਲੈਵਲ ਦੀ ਹਾਰ ਹੋਈ ਆ, ਇਹਦੇ ਵਿੱਚ ਇੱਕ ਬਹੁਤ ਵੱਡੀ ਵਜ੍ਹਾ ਜਿਹੜੀ ਆ ਇਹ ਵੀ ਹੈ ਕਿ ਇਹ ਜਿਹੜਾ ਲੋਕਾਂ ਨੂੰ ਇਹਨਾਂ ਮਸਲਿਆਂ ਦੇ ਉੱਤੇ ਉਮੀਦ ਸੀਗੀ ਨਾ। ਇੱਥੇ aam adami party ਨੂੰ ਇੱਕ ਗੱਲ ਸਮਝਣ ਦੀ ਜ਼ਰੂਰਤ ਆ ਕਿ ਜਿਹੜਾ ਜੇਕਰ ਤੁਸੀਂ ਅੰਕੜਿਆਂ ਦੇ ਹਿਸਾਬ ਦੇ ਨਾਲ ਦੇਖੋ ਨਾ, ਤੇ aam adami party ਨੂੰ ਜ਼ਿਆਦਾ ਜਿਹੜਾ ਲੋਕਾਂ ਦਾ ਹਿੱਸਾ ਗਿਆ, ਉਹਨਾਂ ਦੇ ਪਾਸੇ ਜਿਹੜੀ ਆਵਾਮ ਗਈ ਆ ਜਾਂ ਜਿਹੜੇ ਵੋਟਰਸ ਗਏ ਆ, ਉਹ shiromani akali dal ਦੇ ਵਿੱਚੋਂ ਬਹੁਤ ਸਾਰੇ ਲੋਕ ਗਏ ਆ। ਇਹਦੀ ਇੱਕ ਵਜ੍ਹਾ, ਇੱਕ ਤਾਂ ਸੋਸ਼ਲ ਮੀਡੀਆ ਉਦੋਂ ਨਵਾਂ ਨਵਾਂ ਆਇਆ ਸੀ। shiromani akali dal ਨੂੰ ਇਸ ਚੀਜ਼ ਦਾ ਬਹੁਤ ਵੱਡਾ ਖਾਮਿਆਜ਼ਾ ਭੁਗਤਣਾ ਪਿਆ ਕਿ ਉਹਨਾਂ ਦੀ ਜਿਹੜੀ ਆ ਦੂਜੀ ਵਾਰ ਸਰਕਾਰ ਚੱਲ ਰਹੀ ਸੀਗੀ ਜਦੋਂ ਇਹ ਸਾਰਾ ਇੰਟਰਨੈਟ ਜਾਂ ਸੋਸ਼ਲ ਮੀਡੀਆ ਸਾਰਾ ਕੁਝ ਆਇਆ, ਤੇ ਲੋਕਾਂ ਨੇ ਬਹੁਤ ਖੁੱਲ੍ਹ ਕੇ ਉਹਨਾਂ ਤੇ ਤਨਕੀਦ ਕੀਤੀ। 2012 ਦੀਆਂ ਚੋਣਾਂ ਦੇ ਵਿੱਚ ਫੇਸਬੁੱਕ ਹਜੇ ਆਈ ਆਈ ਸੀ, ਉਦੋਂ ਬਾਹਲਾ ਲੋਕਾਂ ਨੂੰ ਨਹੀਂ ਸੀ ਪਤਾ। ਮਨਪ੍ਰੀਤ ਬਾਦਲ ਹੁਣੀ, ਅਸੀਂ ਉਹਨਾਂ ਨੂੰ ਉਦੋਂ ਯੂਟਿਊਬ ਵਗੈਰਾ ਤੇ ਦੇਖਣਾ ਸ਼ੁਰੂ ਕੀਤਾ ਸੀ, ਪਰ ਉਸ ਤੋਂ ਬਾਅਦ ਇਹਦੇ ਵਿੱਚ ਤੁਹਾਨੂੰ ਪਤਾ ਕਿ 5-7 ਸਾਲਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਕ੍ਰਾਂਤੀ ਆਈ ਇੱਕ ਤਰੀਕੇ ਦੀ। ਸੋ ਉਦੋਂ ਜਿਹੜਾ ਬਹੁਤ ਖਾਸ ਕਰਕੇ ਜਿਹੜੇ ਅਸੀਂ ਜਿਹੜਾ ਪੰਜਾਬੀ ਡਾਇਸਪੋਰਾ ਆਪਾਂ ਬਾਹਰ ਬੈਠੇ ਆ, ਬਹੁਤ ਸਾਰੇ ਲੋਕ, ਇਹਨਾਂ ਨੇ ਜਿਹੜੀਆਂ ਬਾਹਰ ਸਾਡੇ ਇੱਥੇ ਪੰਜਾਬੀ ਮੀਡੀਆ ਚੱਲਦਾ, ਆਪਣੇ ਇੱਥੇ ਯੂਕੇ ਦੇ ਵਿੱਚ ਰੇਡੀਓ ਜਿੰਨੇ ਵੀ ਹੈਗੇ ਨੇ ਜਾਂ ਚੈਨਲਸ ਨੇ, ਪਰ ਤੇ ਖਾਸ ਕਰਕੇ ਬਹੁਤ ਵੱਡਾ ਫਰਕ ਕੈਨੇਡਾ ਦੇ ਵਿੱਚ ਪਿਆ। ਕੈਨੇਡਾ ਦੇ ਇਹ ਮੈਂ ਕਈ ਵਾਰ ਆਪਣੇ ਰੇਡੀਓ ਚੈਨਲ ਤੇ ਵੀ ਗੱਲ ਕੀਤੀ ਆ ਕਿ ਜਦੋਂ ਕਿਤੇ ਇਸ ਟਾਈਮ ਦੀ ਇਤਿਹਾਸ ਕਿਤੇ ਲਿਖਿਆ ਜਾਊਗਾ ਖਾਸ ਕਰਕੇ ਮੀਡੀਆ ਦਾ, ਤੇ ਪੰਜਾਬੀ ਮੀਡੀਆ ਦੇ ਵਿੱਚ ਜਿਹੜੀ ਅਸੀਂ ਡਾਇਸਪੋਰਾ ਮੀਡੀਆ ਦੀ ਸਾਡੇ ਦੀ ਭੂਮਿਕਾ ਚੰਗੇ ਅੱਖਰਾਂ 'ਚ ਲਿਖੀ ਜਾਵੇਗੀ, ਕਿਉਂਕਿ ਉਹਨਾਂ ਨੇ ਬਹੁਤ ਮਸਲੇ ਉਠਾਏ ਕੈਨੇਡਾ ਦੇ ਮੀਡੀਆ ਨੇ ਉੱਥੋਂ, ਜਾਂ ਅਮਰੀਕਾ ਦੇ, ਕੈਨੇਡਾ ਦੇ ਉਹਨਾਂ ਮੀਡੀਆ ਦੇ, ਬਾਕੀ ਇੱਥੇ ਯੂਰਪ ਦੇ, ਸਾਡੇ ਯੂਕੇ ਦੇ ਮੀਡੀਆ ਨੇ ਵੀ ਆਪੋ ਆਪਣੇ ਜਿੰਨੇ ਜੋਗੇ ਸੀਗੇ ਸਾਰੇ ਕਰਦੇ ਰਹੇ। ਉਸ ਤੋਂ ਬਾਅਦ ਉਹ ਇੱਕਦਮ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਆ ਗਏ ਤੇ ਬਹੁਤ ਵੱਡੇ ਜਿਹੜੇ ਲੋਕ ਜਿਹੜੇ ਅਕਾਲੀ ਦਲ ਤੋਂ ਟੁੱਟ ਗਏ, ਕਿਉਂਕਿ ਉਹ ਉਹਨਾਂ ਦੀ ਦੋ ਵਾਰ ਦੀ ਸਰਕਾਰ ਤੋਂ ਜਿਹੜੇ ਇੱਕ ਤਾਂ ਖਫਾ ਸੀਗੇ, ਬਾਕੀ ਜਿਹੜਾ ਸਾਰਾ ਬੇਅਦਬੀ ਵਾਲਾ ਮਾਮਲਾ ਹੋਇਆ ਉਹਨੂੰ ਲੈ ਕੇ, ਸੋ ਬਹੁਤ ਵੱਡਾ ਜਿਹੜਾ ਬੇਸ ਸੀਗਾ ਉਹ ਆਮ ਆਦਮੀ ਪਾਰਟੀ ਵੱਲੋਂ ਸ਼ਿਫਟ ਹੋ ਗਿਆ। ਤੇ ਆਮ ਆਦਮੀ ਪਾਰਟੀ ਤੋਂ ਹੁਣ ਜੇਕਰ ਉਸ ਤਰੀਕੇ ਦੇ ਨਤੀਜੇ ਨਹੀਂ ਦੇ ਹੁੰਦੇ, ਖਾਸ ਕਰਕੇ ਡਰੱਗ ਵਾਲੇ ਮਸਲੇ ਤੇ ਜਾਂ ਉਸ ਤੋਂ ਬਾਅਦ ਜਿਹੜਾ ਇਹ ਬੇਅਦਬੀ ਵਾਲਾ ਇਸ਼ੂ ਸੀਗਾ, ਤੇ ਉਹ ਜਿਹੜਾ ਉਹਨਾਂ ਨੂੰ ਉਹ ਜਿਹੜਾ ਵੋਟਰ ਬੇਸ ਆ ਉਹ ਕਦੇ bhai amritpal singh ਵੱਲ ਨੂੰ ਜਾਂਦਾ, ਫਰੀਦਕੋਟ 'ਚ ਭਾਈ sarbjit singh khalsa ਵੱਲ ਨੂੰ ਜਾਂਦਾ, ਤੇ ਕਦੇ ਉਹ ਫਿਰ ਦੁਬਾਰਾ congress ਬੰਨੀਆਂ ਜਾਂਦਾ। ਹੁਣ ਆਪਾਂ BJP ਦੇ ਵਿੱਚ ਵੀ ਉਛਾਲ ਦੇਖ ਰਹੇ ਹਾਂ, ਉਹਨਾਂ ਦੇ ਵੋਟ ਸ਼ੇਅਰ ਦੇ ਵਿੱਚ ਵੀ congress ਦਾ ਤਕਰੀਬਨ ਉਨਾ ਕੁ ਹੀ ਬਣਿਆ ਹੋਇਆ। ਜੇਕਰ ਈਵਨ ਦੋ ਉਹਨਾਂ ਨੇ ਅਕਾਲੀਆਂ ਤੋਂ ਬਾਅਦ 5 ਸਾਲ ਸਰਕਾਰ ਵੀ ਹੰਢਾ ਲਈ ਆ, ਬਟ ਸਟਿਲ ਜਿਹੜਾ congress ਨੂੰ ਕੋਈ ਇੰਨਾ ਜ਼ਿਆਦਾ ਡੈਂਟ ਨਹੀਂ ਪਿਆ। ਪਿਛਲੀ ਵਾਰ ਉਹਨਾਂ ਦੀਆਂ 8 ਸੀਟਾਂ ਸੀਗੀਆਂ, ਇਸ ਵਾਰ ਉਹ 7 ਸੀਟਾਂ ਲੈ ਗਏ ਨੇ। ਸੋ ਆਮ ਆਦਮੀ ਪਾਰਟੀ ਦੇ ਲਈ ਬਹੁਤ ਜਿਹੜੀਆਂ ਵੱਡੀਆਂ ਚੁਣੌਤੀਆਂ ਖੜੀਆਂ ਨੇ ਕਿ ਉਹ ਇਸ ਜਿਹੜਾ ਇਹਨੂੰ ਕਿੱਦਾਂ ਆਪਣਾ ਜੋ ਕੁਝ ਵੀ ਇਹ ਉਹਨਾਂ ਨੂੰ ਜਿੱਦਾਂ ਉਹਨਾਂ ਦੀਆਂ 3 ਸੀਟਾਂ ਆਈਆਂ ਨੇ ਕਿ ਇਹਨੂੰ ਉਹ ਕਿੱਦਾਂ ਟੈਕਲ ਕਰਦੇ ਨੇ। ਬਾਕੀ ਜਿਹੜਾ ਅਗਲੇ ਵੀਲੌਗਸ ਦੇ ਵਿੱਚ ਗੱਲ ਕਰਦੇ ਹਾਂ ਕਿ ਬਾਕੀ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਕਰਕੇ shiromani akali dal ਦੀ ਸਿਆਸਤ ਦੇ ਵਿੱਚ ਵੀ ਵੱਡਾ ਭੁਚਾਲ ਹੈ। ਉਹਨਾਂ ਦੇ ਲੀਡਰਾਂ ਦੇ ਵਿੱਚੋਂ ਵੀ ਗੱਲਾਂ ਉੱਠ ਰਹੀਆਂ ਨੇ ਕਿ ਪਾਰਟੀ ਦੀ ਲੀਡਰਸ਼ਿਪ ਨੂੰ ਚੇਂਜ ਕਰਨ ਦੇ ਲਈ ਇੱਕ ਸੀਟ ਤਾਂ ਉਹਨਾਂ ਨੇ ਪਰਿਵਾਰ ਦੀ ਤਾਂ ਜਿਤਾ ਲਈ, ਪਰ ਬਾਕੀਆਂ ਸੀਟਾਂ ਦੇ ਉੱਤੇ shiromani akali dal ਜਿਹੜਾ ਉਹ ਕੁਝ ਵੀ ਖਾਸ ਨਹੀਂ ਕਰ ਪਾਇਆ। ਉਹਨਾਂ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਨੇ ਜਿਹੜੀਆਂ ਆਪਣੀਆਂ ਜ਼ਮਾਨਤਾਂ ਜ਼ਬਤ ਕਰਵਾ ਲਈਆਂ। ਸੋ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ ਜੀ। ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।